ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਜਸਕੀਰਤ ਵਲੌਗ ਚੈਨਲ ਤੇ ਜੀ ਤੁਹਾਡਾ। ਉਮੀਦ ਕਰਦੀ ਤੁਸੀਂ ਵੀ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਆਣਾ ਛੋਟੇ ਬੇਬੀ ਨੇ ਘਰ, ਤੇ ਅਸੀਂ ਉਹਦਾ ਕਰਨਾ welcome. ਅਸੀਂ ਲੱਗੇ ਕੇਕ ਲੈਣ ਉਹਨੂੰ ਭਾਜੀ ਤੇ। ਹਾਂਜੀ, ਹੁਣ ਲੈ ਲਿਆ ਅਸੀਂ ਕੇਕ ਤੇ ਆਪਾਂ ਮਿਲਦੇ ਹੁਣ ਜਾ ਕੇ ਤੁਹਾਨੂੰ ਘਰ। ਹਾਂਜੀ, ਹੁਣ ਪੁੱਜ ਗਿਆ ਮੈਂ ਘਰ ਤੇ ਘਰ ਲੱਗੇ ਆਪਾਂ ਰੂਮ ਨੂੰ ਤਿਆਰ ਕਰਨ। ਅੱਜ ਮੈਂ ਤੁਹਾਨੂੰ ਦਿਖਾਉਂਦੀ, ਪਰ ਲਾਈਟ ਨਹੀਂ ਹੈਗੀ ਇੱਥੇ, ਪਰ ਤੁਹਾਨੂੰ ਦਿਖੂਗਾ ਨਹੀਂ, ਹਨੇਰਾ ਹਨੇਰਾ ਜਿਹਾ।
ਨਾਨੀ ਜੀ, ਦੇਖਿਆ, ਦੇਖਿਆ, ਦੇਖਿਆ ਨਾਨੀ।
ਹਾਂਜੀ, ਹਾਂਜੀ, ਹੁਣ ਅਸੀਂ ਹੋ ਗਏ ਸੀਗੇ ਲੇਟ ਥੋੜਾ ਜਿਹਾ, ਇਹ ਬਸ ਇੰਨੀ ਕੁ ਕੀਤੀ ਆਪਾਂ ਤਿਆਰੀ। ਉਹ ਦੇਖੋ, ਆ ਗਏ ਨੇ ਉਹ। ਹਾਂਜੀ, ਹੁਣ ਲੱਗੇ ਆਪਾਂ ਇੱਥੇ ਕੇਕ ਕਟਿੰਗ ਕਰਨ ਤੇ ਬੱਚੇ ਬੈਠੇ। ਮੈਂ ਕਿਹਾ ਚਲੋ ਫੋਨ ਦੀ ਆਵਾਜ਼ ਬੰਦ ਕਰ ਦਿੰਦੀ ਹੈ ਥੋੜ੍ਹੀ ਜਿਹੀ, ਬੱਚੇ ਬਹੁਤ ਜ਼ਿਆਦਾ ਰੌਲਾ ਪਾ ਰਹੇ ਸੀਗੇ ਪਿੱਛੇ।
ਹਾਂਜੀ, ਹੁਣ ਹੋ ਗਏ ਆਪਾਂ ਫ੍ਰੀ, ਬੱਚਾ ਵੀ ਆ ਗਿਆ ਘਰ, ਬੱਚੇ ਦੀ ਮੰਮੀ ਵੀ, ਤੇ ਅਸੀਂ ਕੀਤਾ ਬੱਚੇ ਦਾ ਛੋਟਾ ਜਿਹਾ welcome. ਜੇ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਾਰੇ ਭੈਣ ਭਰਾ। ਤੇ ਆਪਾਂ ਮਿਲਦੇ ਹਾਂ ਹੁਣ ਅਗਲੇ ਵਲੋਗ ਤੇ। Thank you.